ਬੌੜੀ ਮਹੱਲਾ ਪੰਜਵਾਂ ਮਿਲ ਮੇਰੀ ਗੋਬਿੰਦ ਆਪਣਾ ਨਾਮ ਦੇਹੁ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੰਘੋ ਜਿਹੜੇ ਨਵੇਂ ਆਏ ਹੋ ਪੋਠੀਆਂ ਦਾ ਸੁਰਖਾਰ ਰੱਖਿਆ ਕਰੋ ਆ ਹਰੀਨ ਮਾਲਾ ਦੀ ਪੋਠੀ ਵਾਲਾ ਜਿਹੜਾ ਦੂਜੇ ਨੰਬਰ ਤੇ ਬੈਠਾ ਹੈ ਸਤਰੀਓ ਇੱਕ ਅੱਛੇ ਪਾਸੇ ਮਾਰ ਕੇ ਗਿਆ ਪੋਠੀ ਇਸ ਤਰ੍ਹਾਂ ਨਹੀਂ ਲਿਆਉਣਾ ਚਾਹੀਦਾ ਅੱਜ ਜੇ ਅਗਧਨੀ ਆਈ ਪੂਕੀਆ ਕਰੂ ਗੌੜੀ ਮਹੱਲਾ ਪੰਜਵਾ ਮਿਲ ਮੇਰੇ ਗੋਬਿੰਦ ਆਪਣਾ ਨਾਮ ਦੇਹੁ ਸਰਗੁਰੂ ਅਰਜਨ ਦੇਵ ਮਹਾਰਾਜ ਸਾਹਿਬੋਂ ਕਿਰਪਾਲਤਾ ਕਰਕੇ ਨਾਮ ਦੀ ਬਖਸ਼ੀਸ਼ ਸੰਸਾਰ ਨੂੰ ਬਖਸ਼ ਕੇ ਸੰਗਤਾਂ ਦਾ ਭਲਾ ਕਰਨਾ ਚਾਹੁੰਦੇ ਹਨ ਇਸ ਕਰਕੇ ਸੋਹਣਾ ਵਾਸ ਤੇ ਸਾਂਝੀ ਬੇਨਤੀ ਸੱਚੇ ਪਾਤਸ਼ਾਹ ਦੇ ਅੱਗੇ ਇਸ ਤੋਂ ਕੁਝ ਉਚਾਰਨ ਕਰਦੇ ਹੰ ਮਿਲ ਮੇਰੇ ਗੋਬਿੰਦ ਆਪਣਾ ਨਾਮ ਦੇਹੋ ਜੇ ਮੇਰੇ ਗੋਬਿੰਦ ਪਰਮੇਸ਼ਰ ਤਖਬੀ ਦੀ ਰੱਖਿਆ ਕਰਨ ਵਾਲੇ ਆਪਣੇ ਨਾਮ ਸਾਨੂੰ ਬਖਸ਼ੋ ਜਿਸ ਨਾਮ ਕਰਕੇ ਸਾਡੇ ਤਾਂ ਹੀ ਆਲ ਦਾ ਮਲਾਪ ਹੋਵੇ ਸਾਡੇ ਤਾਂ ਹੀ ਮਿਲੋ ਵੀ ਹੈ ਗੋਬਿੰਦ ਆਪਣਾ ਨਾਮ ਵੀ ਸਾਨੂੰ ਬਖਸ਼ਿਓ ਕਿਰਪਾ ਕਰੋ ਜਿਸ ਕਰਕੇ ਆਪਦੇ ਨਾਲ ਅਸੀਂ ਮਿਲ ਸਕੀਏ ਨਾਮ ਬਿਨਾ ਤ੍ਰਿਗ ਤ੍ਰਿਗ ਅਸਨੇ ਨਾਮ ਤੋਂ ਬਿਨਾ ਜਿਹੜੇ ਲੋਕ ਕਹਿੰਦੇ ਸਾਡਾ ਬੜਾ ਪ੍ਰੇਮ ਹੈ ਪਰਮੇਸ਼ਰ ਨਾਲ ਇਹ ਸੱਚੇ ਪਾਤਸ਼ਾਹ ਦਾ ਨਾਮ ਨਹੀਂ ਜਪਦੇ ਅਗਰ ਹੋਰ ਨਾ ਪਦਾਰਥਾਂ ਨਾਲ ਪ੍ਰੇਮ ਕਰਦੇ ਹੈ ਧਿਰਗੋ ਉਹ ਪਰ ਪਦਾਰਥ ਜਿਨ੍ਹਾਂ ਦੇ ਨਾਲ ਪ੍ਰੇਮ ਲਾਇਆ ਹੈ ਸਰਕਾਰ ਉਸ ਪੁਰਸ਼ ਜਿਨ੍ਹਾਂ ਨੂੰ ਨਾ ਪਦਾਰਥ ਨਾਲ ਪ੍ਰੇਮ ਲਾਇਆ ਹੈ ਨਾਉ ਤੋਂ ਬਿਨਾਂ ਕਿਸੇ ਸੰਬੰਧੀਆਂ ਦਾ ਪਦਾਰਥਾਂ ਦਾ ਕੋਈ ਪੜਿਆਈ ਦਾ ਜਿਸ ਜਿਸ ਪਾਸੇ ਪ੍ਰੇਮ ਹੈ ਉਹ ਪ੍ਰਕਾਰ ਯੋਗ ਹੈ 100 ਵਾਰੀ ਫਿੱਟੇ ਮੁਕਈਏ ਤਾਂ ਇੱਕ ਲਾਣਤ ਹੁੰਦੀ ਹੈ 100 ਲਾਣੂ ਦਾ ਇੱਕ ਧਿਰਕ ਬਣਨਾ ਹੈ ਸੋ ਇਸ ਪ੍ਰਕਾਰ ਪ੍ਰਕਾਰ ਯੋਗ ਹੈ ਉਹਨਾਂ ਦਾ ਨਾਮ ਤੋਂ ਬਿਨਾਂ ਜਿਹੜਾ ਹੋਰ ਕਿਸੇ ਪਦਾਰਥਾਂ ਵਿੱਚ ਪ੍ਰੇਮ ਹੈ ਰਹਾਉ ਨਾਮ ਬਿਨਾ ਜੋ ਪਹਿਰੈ ਖਾਜੇ ਪੈਰ ਸੇ ਜੇ ਅੰਮ੍ਰਿਤ ਨਾਮ ਤੋਂ ਬਿਨਾ ਜੇ ਕੋਈ ਸਹਿਰੂਚ ਪ੍ਰੀਮ ਕਰਦਾ ਹੈ ਜਾਂ ਚੰਗੇ ਪਦਾਰਖ ਦਿਖਾਣ ਵੀ ਕੀਤ ਕਰਦਾ ਹੈ ਫ਼ਜ਼ੂਰ ਕਹਿੰਦੇ ਆ ਨਾਮ ਤੋਂ ਬਿਨਾ ਜੋ ਪਹਿਰਦਾ ਹੈ ਖਾਂਜੇ ਖਾਂਜਾ ਮੂੰਹ ਕੱਠਾ ਪੈਨੰਦੇ ਸਭ ਅੰਗੋ ਨਾਨਕ ਧਿਰਗ ਚੰਗਿਆ ਜੀਵਾ ਜਿ ਸਚਿ ਨਾਲ ਲੱਗੂ ਰੰਗੋ ਨਾਮ ਤੋਂ ਬਿਨਾ ਜੋ ਚੰਗੀਆਂ ਚੰਗੀਆਂ ਕੁਸ਼ਾਤਾ ਪਹਿਰਦਾ ਹੈ ਵੇ ਚੰਗੇ ਤੋਂ ਚੰਗੇ ਜੋ ਪਦਾਰਥ ਖਾਂਦਾ ਹੈ ਜਿਉਂ ਕੂਕਰ ਝੂਠਨ ਮਹਿਪਾ ਹੈ ਇਹ ਜਿਵੇਂ ਕੁੱਤੇ ਦੀ ਝੂਠੀ ਦੌੜੀ ਹੁੰਦੀ ਹੈ ਉਹਦੇ ਜਿਹਾ ਕੋਈ ਕੀ ਪਾ ਜੀਏ ਆਦਮੀਆਂ ਦੇ ਖਾਣ ਯੋਗ ਨਹੀਂ ਰਹਿ ਜਾਂਦੀ ਇਸੇ ਪ੍ਰਕਾਰ ਉਹਦੇ ਮੂਹ ਜਿਹੜੇ ਭੋਜਨ ਪਾਉਣੇ ਆ ਕੁੱਤੇ ਦੀ ਠੂਠੇ ਚ ਪਾਉਣ ਦੀ ਨਹੀਂ ਆਈ ਹਣਗੇ ਉਹ ਨਿਸਫਲ ਹੈ ਅਤੇ ਉਹ ਸਫਲੇ ਨਹੀਂ ਹਨ ਪਦਾਰਥੋਂ ਦੇ ਖਾਦੇ ਹੋਏ ਤੇ ਵਸਤੂ ਕਾਇਰੇ ਹੋਏ ਜਿਵੇਂ ਸਾਧ ਸੰਗਤ ਜੀ ਗਰਨਾ ਖੇਜ ਜਿਹੜਾ ਹੁੰਦਾ ਇਸ ਪ੍ਰਕਾਰ ਦੇ ਉਹਦੇ ਵਸਤੂ ਸਮਝਣੀ ਚਾਹੀਦੀ ਹੈ ਖਾਣਾ ਕੁੱਤਿਆਂ ਦੇ ਠੂਠੇ ਵਿੱਚ ਜੂਠੇ ਰਸੋਈ ਜਿਵੇਂ ਮੂੰਹ ਪਾ ਲਵੇ ਕੁੱਤਾ ਉਹ ਯੂਕੀ ਹੋ ਜਾਂਦੀ ਹੈ ਇਸ ਪ੍ਰਕਾਰ ਦਾ ਉਹਦਾ ਪਹਿਲਾ ਖਾਣਾ ਹੈ ਤਾ ਉਹ ਬਿੱਤਰ ਕਰੁੰਦਾ ਹੈ ਨਾਮ ਬਿਨਾ ਜੀਤਾ ਵਿਵਹਾਰ ਸੁੱਚੇ ਪਾਛਾ ਦੇ ਨਾਮ ਤੋਂ ਬਿਨਾ ਜਿੰਨਾ ਬਿਹਾਰ ਕਰਦਾ ਹੈ ਅਤੇ ਹੰਦੂ ਹਾਲਾਂ ਵਿੱਚ ਲੱਗਾ ਹੋਇਆ ਪਰਮੇਸ਼ਰ ਦਾ ਸਿਵਰ ਨੂੰ ਭਲਾ ਬੈਠਾ ਹੈ ਜਿਉ ਮਿਰਤਕ ਮਿੱਥਿਆ ਸੀਗਾ ਹਾਰੇ ਸਰਾ ਦਾ ਹੈ ਜਿਵੇਂ ਮਰੇ ਹੋਏ ਆਦਮੀ ਦੇ ਗਲ ਤੋਂ ਮਾਰਾ ਫੁੱਲਾਂ ਵੀ ਪਾ ਦਈਏ ਮੱਥੇ ਦੀ ਤਿਲਕ ਲਾ ਲਈਏ ਅਦੇ ਸੋਹਣੇ ਬਸਤਰ ਪਹਿਨ ਆ ਗਈਏ ਉਹ ਮਿੱਥੇ ਮਿਰਤਕ ਜਿਹੜਾ ਆਦਮੀਆ ਮਰਿਆ ਹੋਇਆ ਉਹਦਾ ਸ਼ਿੰਗਾਰ ਕਰਨਾ ਮਿੱਥਿਆ ਨੂੰ ਹੋਇਆ ਹੀ ਝੂਠਾ ਹੀ ਹੁੰਦਾ ਹੈ ਉਹ ਲਹਿ ਜਾਇਤ ਨਹੀਂ ਹੁੰਦਾ ਜੇ ਮਰਦੇ ਕੋ ਚੰਨ ਨੂੰ ਚਾਵੇ ਉਸ ਤੇ ਕਹੋ ਕਵਨ ਫਲ ਪਾਵੇ ਜੇ ਮੁਰਦੇ ਨੂੰ ਚੰਨ ਨੂੰ ਚਾੜ ਗੂ ਕੀ ਔਰ ਵਰ ਜਾਂਦੇ ਲਗਾ ਵੀ ਕਿ ਮੈਨੂੰ ਮੱਖਾ ਇੱਥੇ ਚੰਨ ਦਾ ਤਰਤ ਚਾੜਿਆ ਹੈ ਤੈਨੂੰ ਮੈਂ ਵਰ ਦੰਨਾ ਹੈ ਜਾਂ ਮੈਂ ਤੈਨੂੰ ਪੈਸੇ ਦੰਨਾ ਹੈ ਕੁਝ ਦੇਣਾ ਨਹੀਂ ਮੁਰਦੇ ਨੂੰ ਜਿਵੇਂ ਕਿਵੇਂ ਮੁਰਦੇ ਦੇ ਜਿਹੜੇ ਸ਼ਿੰਗਾਰ ਧਾਰਨੇ ਹੈ ਗਲਤੀ ਹੁੰਦੇ ਹੈ ਐਹੋ ਜਿਹਾ ਪੁਰਖ ਮੁਰਦਾ ਹੈ ਪਰਮੇਸ਼ਰ ਦੇ ਨਾਮ ਤੋਂ ਮੈਂ ਉਹਦੀ ਜਿਹੜੀ ਸਜਾਵਟ ਹੈ ਸਭ ਮੁਰਦੇ ਦੇ ਅੰਗਾਂ ਦੇ ਉੱਤੇ ਸ਼ਿੰਗਾਰ ਪਹਿਨਾਉਣ ਵੀ ਨਹੀਂ ਆਈ ਰਣ ਹੋਈ ਹੈ ਨਾਮ ਵਿਸਾਰ ਕਰੇ ਰਸਪੂ ਸੁਖ ਜੀ ਸਾਹਿਬ ਦੇ ਅੰਮ੍ਰਿਤ ਨਾਮ ਨੂੰ ਵਿਸਾਰ ਕਰਕੇ ਜਿਹੜਾ ਉਹ ਇੱਕ ਪ੍ਰਕਾਰ ਦੇ ਪਾਰੇ ਦੇ ਅਹਿਗੇ ਕਿੰਨੀਆਂ ਚੰਗੀਆਂ ਰਸ ਬਣਾਈਆਂ ਚੀਜ਼ਾਂ ਧਰਤਾਂ ਬਣਾਈਆਂ ਹੋਈਆਂ ਅਜੇ ਰਸ ਖਣੇ ਵਾਲੇ ਭੋਗ ਪ੍ਰਾਧਨ ਨੂੰ ਭੋਗਣਾ ਕਰੇ ਰਸ ਵਾਲੀਆਂ ਚੀਜ਼ਾਂ ਜਿਸ ਪ੍ਰਕਾਰ ਛਕੀ ਪ੍ਰਕਾਰ ਦੇ ਭੋਜਨ ਦੇ ਰਸ ਨੂੰ ਲਵੇ ਅਨੇਕ ਪ੍ਰਕਾਰ ਦੇ ਭੋਗਾਂ ਨੂੰ ਭੋਗੇ ਸੁਖ ਸੁਪਨੈ ਨਹੀਂ ਤਨ ਮਹਿ ਰੂਹ ਕੋਈ ਪਰਿਸ਼ ਨੂੰ ਸੁਪਨੇ ਮਾਤ ਵੀ ਸੁਖ ਨਹੀਂ ਹੋ ਸਕਦਾ ਬਲਕੇ ਸਰੀਰ ਉਹਦਾ ਰੋਗੀ ਹੋ ਜਾਂਦਾ ਗੜ ਜਾਂਦਾ ਗਲੀਚ ਹੋ ਜਾਂਦਾ ਉਹ ਗੁਨਾ ਕਰਕੇ ਇਸ ਪ੍ਰਕਾਰ ਜਿਹੜੇ ਸਰੀਰ ਤੇ ਰੋਗੀ ਆਦਮੀ ਹੋਵੇ ਉਹਨੂੰ ਸੁਪਨੇ 'ਚ ਵੀ ਸੁਖ ਨਹੀਂ ਹੁੰਦਾ ਸੁਪਨੇ 'ਚ ਵੀ ਆਪਣੇ ਆਪ ਨੂੰ ਦੁਖੀ ਵੇਖਦਾ ਹੈ ਇਸ ਪ੍ਰਕਾਰ ਜਗਤ ਰੂਪੀ ਸੁਪਨੇ ਵਿੱਚ ਕੋਦੇ ਕਨ ਸ਼ਰੀਰ ਦੇ ਅੰਦਰ ਮੁਕਾਰਾਂ ਦੇ ਰੋਗ ਚਿੰਦੜੇ ਰਹਿੰਦੇ ਹੈ ਸੁਖ ਨੇ ਮਾਤੋ ਜਰਾ ਮਾਤੋ ਵੀ ਸੁਖ ਨਹੀਂ ਹੁੰਦਾ ਉਹਨਾਂ ਨੂੰ ਨਾਮ ਤਿਆਗ ਕਰੇ ਅਨਕਾਰ ਸੱਚੀ ਮਾਇਸ਼ਾ ਜੇ ਅਮਰਤ ਦਾ ਨਾਮ ਦਾ ਪਿਆਰ ਛੱਡ ਕੇ ਅਨ ਹੋਰ ਦੁਆਇਦਵਾਲੇ ਕਾਰਜਾਂ ਨੂੰ ਜੇ ਕਰੇਗਾ ਇਹ ਬੇਨਸ ਜਾਏ ਝੂਠੇ ਸਭ ਪਾਉ ਉਹ ਸਾਰੇ ਕਾਰਜ ਫਲ ਨਹੀਂ ਦੇਣਗੇ ਮਾਸ ਹੋ ਜਾਣਗੇ ਐਵੇਂ ਝੂਠੇ ਪਾਜ ਪਖੰਡੀ ਹੈ ਜਿਨਾਂ ਦਾ ਬਾਝੇ ਗੋਲਾ ਹੋਇਆ ਫਿਰਦਾ ਗੁਲਾਮ ਹੋਇਆ ਫਿਰਦਾ ਹੈ ਨਾਮ ਸੰਗ ਮਨ ਪ੍ਰੀਤ ਨਾ ਲਾਵੇ ਜਿਨ ਨੇ ਜਿ ਸੱਚੇ ਬਾਦਸ਼ਾਹ ਦੇ ਅੰਮ੍ਰਿਤ ਨਾਮ ਦੇ ਨਾਲ ਮੰਗੀ ਪ੍ਰੀਤੀ ਇਹ ਬੰਦਾ ਨਹੀਂ ਲਾਉਂਦਾ ਹੈ ਊਟ ਕਰਮ ਕਰ ਤੂੰ ਨਰਕ ਜਾ ਇਸ ਕਰਮ ਕੀ ਕਰੋੜਾਂ ਕਰੂ ਕਰਵਾ ਹੋਇਆ ਵੀ ਮੁਕਤ ਨਹੀਂ ਹੋ ਸਕੇਗਾ ਫੇਰ ਵੀ ਉਹ ਕਰਮਾਂ ਦਾ ਫਲ ਝੋਕਰ ਕੇ ਜਦੋਂ ਪੁੰਨ ਨਾਸ ਹੋ ਗਏ ਤਾਬ ਬਾਕੀ ਰਹਿ ਕੇ ਨਰਕੇ ਜਾਣਾ ਪਵੇਗਾ ਕਰੋੜਾ ਕਰਮਾਂ ਦੀ ਹੰਗਤਾ ਕਰਦਾ ਹੋਇਆ ਨਰਕੋ ਵਿੱਚ ਜਾਵੇਗਾ ਹਰ ਕਾ ਨਾਮ ਜਿਨ ਮਨ ਨ ਆਰਾਧਾ ਜਿਨ ਹੱਲੇ ਕਾਲ ਪ੍ਰਭੂ ਦੇ ਅਮਰ ਤੁੰਗ ਨੂੰ ਮੰਦੀ ਭਾਵਨਾ ਨਾਲ ਆਰਾਧਾ ਯਾਦ ਨਹੀਂ ਕੀਤਾ ਹੈ ਚੂੜ ਕੀ ਨਿਆਈ ਜਮਪੁਰ ਬਾਧਾ ਜਿਨ ਚੂੜ ਸਭ ਸੰਗਜੀ ਸਰਕਾਰੇ ਬੰਨੇ ਜਾਂਦੇ ਕੈਗੀ ਹੋ ਜਾਂਦੇ ਹੈ ਉਹ ਜਮਾ ਦੀ ਪੂਰੀ ਇਸ ਪ੍ਰਕਾਰ ਚੋਰ ਬੰਦੇ ਜਾਵਦਾ ਕਈ ਵੀ ਹੋ ਜਾਏਗਾ ਲੱਖ ਅਡੰਬਰ ਬਹੁਤ ਵਿਸਥਾਰਾ ਲੱਖਾਂ ਬੁਲਾਰ ਦੇ ਕੋਲੇ ਹੋਣ ਬਹੁਤ سارے ਅਡੰਬਰ ਬਰਬਰ ਤੰਬੂ ਮਨਾਈ ਹੋਣ ਤੇ ਨਾਟਕ ਪੜਾਈ ਹੋਣ ਅਡੰਬਰ ਬਣਾਵਟਾਂ ਬਹੁਤ ਸਾਰੀਆਂ ਬਣਾਈਆਂ ਹੋਣ ਸੁੰਦਰ ਬਹੁਤ ਵਿਸਥਾਰ ਉਸਤਾਰ ਪੁਰੂ ਕੋ ਇਸ ਸਰਕਾਰ ਲਖਾ ਹੀ ਬਣਾਉਣਾ ਬਣਾਈਆ ਹੋਣ ਨਾਮ ਬਿਨਾ ਝੂਠੇ ਪਾਸਾਰਾ ਜੀ ਹਿੰਦੋ ਸਾਰਾ ਪੁਸਾਰਾ ਕਰਦਾ ਹੈ ਸੱਚੇ ਪੰਛੀ ਦੇ ਨਾਮ ਤੋਂ ਅਸਲ ਝੂਠੇ ਹੋਣਾ ਹਰ ਕਾ ਨਾਮ ਸੁਈ ਜਨ ਲੈ ਸਰ ਭਈ ਆਕਾਲ ਪੁਰਖ ਅੰਤਯਾਮੀ ਦਾ ਨਾ ਉਹ ਪੁਰਖ ਲੈ ਸਕਦਾ ਹੈ ਪਰ ਕਿਰਪਾ ਨਾਨਕ ਜਿਸ ਦੇ ਜਿਨੇ ਦੇ ਪੁਰੂਲੇ ਪੁੰਨਿਆ ਪ੍ਰੀਆ ਹੋਇਆ ਤੁਮੇਸ਼ਰ ਅੰਤਯਾਮੀ ਕਿਰਪਾ ਕਰੇ ਗੁਰੂ ਦੇ ਸ਼ਰਨ ਦੇਵੇ ਤੇ ਸਤਿਗੁਰੂ ਸਾਹਿਬ ਦੇ ਪਾਸੋਂ ਉਹ ਨਾਮ ਲੈ ਸਕਦਾ ਕਿਉਂਕਿ ਕਿਰਪਾ ਕਰਕੇ ਗੁਰੂ ਸਾਹਿਬ ਜੀ ਸਤਗੁਰ ਨਾਮਕ ਦੇਵ ਜੀ ਕਹਿੰਦੇ ਆ ਜਿਸ ਨੂੰ ਪਰਮੇਸ਼ੁਰ ਬਖਸ਼ਿ ਕਰਦਾ ਹੈ ਇਹ ਨਾਮ ਐਵੇਂ ਨਹੀਂ ਹੱਥੋਂ ਨਾਲ ਕਿਸੇ ਦੇ ਗੌੜੀ ਮਹੱਲਾ ਪੰਜਵਾ ਆ ਦੇ ਮੱਧ ਜੋ ਅੰਤ ਨਿਵਾ ਹੈ ਜਿਹੜੇ ਸਾਰੇ ਜਗ ਦੇ ਆਤਮਿਕ ਸਾਡੀ ਸਿਰ ਤੋਂ ਜਦੋਂ ਜਨਮ ਧਾਰਿਆ ਹੈ ਉਦੋਂ ਵੀ ਮਹਾਰਾ ਰੱਖਿਆ ਪੀਤੀ ਹੈ ਨਬੇ ਬਾਲਕ ਜਵਾਨੀ ਤੇ ਬਿਰਧ ਅਵਸਥਾ ਜੀ ਤੇ ਅੰਤ ਨੂੰ ਜੋ ਸਰੀਰ ਦਾ ਅੰਤ ਦਾ ਸਮਾਂ ਆਇਆ ਉਹਨਾਂ ਜਿਹੜਾ ਸੁਮਨ ਕੀਤਾ ਹੋਇਆ ਉਹਨਾਂ ਸਿਰ ਤੋੜਨ ਵਾਲੇ ਦਾ ਸਿਰ ਤੋੜ ਤੱਕ ਰੱਖਿਆ ਕਰੇਗਾ ਮਹਾਰਾਜਾ ਪ੍ਰਭੂ ਕਿਵੀ ਤੂੰ ਸਾਜਣ ਮੇਰਾ ਮਨ ਚਾਹੇ ਸੱਜਣ ਮਿੱਤਰ ਅਕਾਲ ਪੁਰਖ ਸਦਾ ਮਨ ਉਸੇ ਨੂੰ ਚਾਹੁੰਦਾ ਰਹਿਦਾ ਹੈ ਹਰ ਵਕਤ ਹਰ ਕੀ ਪ੍ਰੀਤ ਸਦਾ ਸੰਗ ਚੱਲੇ ਜਿਹਨੂੰ ਭਾਈ ਪਰਮੇਸ਼ਰ ਦੇ ਨਾਲ ਪ੍ਰੀਤ ਲਾਉਣੀ ਹੈ ਇਹ ਸਦਾ ਵਾਸਤੇ ਨਾਲ ਚੱਲਦੀ ਹੈ ਲੋਕ ਪ੍ਰਲੋਹਤ ਵਿੱਚ दयाल purkh ਪੂਰਨ ਪ੍ਰਤਪਾਲਾ ਉਹ ਬਿਆਲੂ ਹੈ ਪਰਮੇਸ਼ਰ ਸਾਰਿਆਂ ਦਾ ਪੂਰਨ ਹੈ ਸਾਰਿਆਂ ਦੇ ਤਾਂ ਹੀ ਪਾਲਣਾ ਕਰਦਾ ਹੈ ਬਿੰਸਤ ਨਾ ਹੀ ਛੋੜ ਨਾ ਜਾਏ ਉਸ ਰੂਪ ਦਾ ਸ਼ੂਕ ਨਾਸ਼ ਨਹੀਂ ਹੁੰਦਾ ਜਿਵੇਂ ਆਪਣੇ ਸੀਰ ਖਤਮ ਹੋ ਜਾਂਦੇ ਐ ਕਿੱਥੇ ਕਹਿੰਦੇ ਮਾਪਿਆ ਜਿੰਨੀ ਤੂੰ ਜਣ ਹੋਏ ਤੈਂ ਪਾਸੋਂ ਲੱਗ ਕੇ ਤੂੰ ਅਜੇ ਨਾਲ ਪੀਣੀ ਹੋਏ ਉਹ ਮੇਰਾ ਪਿਆਰਾ ਬਿੰਸ ਨਾਸ਼ ਨਹੀਂ ਹੁੰਦਾ ਅਤੇ ਛੱਡ ਕੇ ਜਿਹੜਾ ਸ਼ਰਮ ਪੈ ਜੇ ਉਹਨੂੰ ਕਿਤੇ ਜਾਂਦਾ ਨਹੀਂ ਹਰ ਵਦ ਕੰਨ ਸੰਗ ਰਹਿੰਦਾ ਹੈ ਉਹ ਵੀ ਸੇਵ ਜੈ ਗੋਣਾ ਉਸ ਤੇ ਇਹ ਪੇਖਾਂ ਤਹਿ ਰਿਹਾ ਅਸਮਾਨ ਜਿਵੇਂ ਗਬ ਗਬ ਗਿਛੇ ਰਖੀ ਹੋthi ਪਰਮੇਸ਼ਰ ਮੇਰੇ ਰਿਹਾ ਸਮਾਰਿਆ ਹੈ ਸੁੰਦਰ ਸੁਗੁੜ ਕਤਰ ਜੀਏ ਦਾਤਾ ਇਹਨੂੰ ਸੁੰਦਰ ਰੂਪ ਹੈ ਸੁੰਦਰ ਸਾਚੇ ਨੰਦ ਰੂਪ ਸੁੰਦਰ ਹੈ ਉਹਦੇ ਜੇ ਅਸੀਂ ਸੁੰਦਰਤਾ ਚੇਤਨ ਤੋਂ ਬਿਨਾਂ ਸੰਮਰਦਿਆਂ ਵੀ ਕਾਦੀ ਸੋਪਣ ਹੈ ਸੋ ਹਾਇ ਤਾਂ ਸਾਰੇ ਸੁੰਦਰ ਹੋਈਏ ਪਰਮੇਸ਼ਰ ਬਿਹਾਰੀ ਕੁੱਲ ਵਸਿਆ ਪ੍ਰੰਤਨ ਜਾਈ ਲਖਿਆ ਕੁਦਰਤ ਦੇ ਅੰਗਾਂ ਦੀ ਸੁੰਦਰਤਾ ਆਈ ਹੈ ਇਹ ਸਭ ਉਸੇ ਚੇਤਨ ਦੀ ਹੈ ਸੁੰਦਰ ਸੁਗੜ ਸ੍ਰੇਸ਼ਟਾਂ ਨੂੰ ਧਰਨ ਵਾਲਾ ਹੈ ਜਤੁਰ ਜੀ ਦਾਤਾ ਕਦੇ ਚਤੁਰ ਸਾਰਿਆਂ ਦੇ ਬਿਹਾਰ ਤੇ ਲਾਉਣ ਨੂੰ ਸਾਰਿਆਂ ਜੀਆਂ ਦਾ ਦਾਤਾ ਹੈ ਆਪ ਹੀ ਕੋਈ ਭਾਈ ਪੂਪ ਪਿਤਾ ਪ੍ਰਭ ਮਾਤਾ ਉਸੇ ਵਾਝੀ ਹੈ ਨੂੰ ਭਰਾ ਦਿੱਤੇ ਹੈ ਪੁੱਤ ਦਿੱਤੇ ਹੈ ਕਿਉਂ ਤੇ ਮਾੜੇ ਕਿਸਵ ਵਾਹਿਗੁਰੂ ਹੀ ਹੈ ਸਾਡੇ ਭਾ ਪਿਤਾ ਦਾ ਰੂਪ ਮਹਾਦੇਵ ਜੀ ਆਦਿਕੋ ਪੁੱਤਰ ਗੁਰੂ ਹਰਗੋਬਿੰਦ ਸਾਹਿਬ ਜੀ ਪਿਤਾ ਗੁਰੂ ਰਾਮਦਾਸ ਸਾਹਿਬ ਜੀ ਮਾਤਾ ਬੀਬੀ ਭਾਨੀ ਜੀ ਸਾਡੇ ਪ੍ਰਭੂ ਹੈ ਗੁਰੂ ਅਰਜਨ ਦੇਵ ਸਾਹਿਬ ਜੀ ਜਿਨ੍ਹਾਂ ਵਾਹਿਗੁਰੂ ਨੇ ਇਹ ਸਾਰੇ ਸੁਭ ਧਾਰ ਕੇ ਆਪ ਪਰਜਪਾਲਾ ਕੀਤੀ ਹੈ ਇਸ ਪ੍ਰਕਾਰ ਭਾਈ ਸਰਵਣ ਮੰਨਣ ਵਿਆਸਨ ਜਿਹੜੇ ਗੁਣੋਂ ਹੈ ਪ੍ਰਾਹਣਗੇ ਤੇ ਬ੍ਰਹਮ ਗਿਆਨ ਦੇ ਪੁੱਤਰ ਹੈ ਸਤੋਗੁਰੂ ਕੀ ਤਕਾ ਹੈ ਅਗੈ ਸ਼ਿਵ ਰੂਪੀ ਮਾਤਾ ਹੈ ਸਭ ਕੋਈ ਪ੍ਰਭੂ ਹੀ ਹੈ ਸਾਡੇ ਇਸ ਪ੍ਰਕਾਰ ਪਰਮੇਸ਼ਵਰ ਜੀਵਨ ਪ੍ਰਾਨ ਆਧਾਰ ਮੇਰੀ ਰਾਸ ਮੇਰੀ ਜ਼ਿੰਦਗੀ ਦਾ ਅਗ ਪ੍ਰਾਣਾ ਦਾ ਆਸਾ ਰੂਪ ਸਾਡੀ ਰਾਸ ਪੁੰਜੀ ਸਰਲ ਹੋਈ ਹੈ ਇੱਕ ਪ੍ਰੀਤ ਲਾਈ ਕਰ ਰਜੈ ਨਿਵਾਸ ਜਿਸ ਮੈਂ ਅਜੇ ਨਾ ਇਹ ਪ੍ਰੀਤ ਝਾਈ ਹੈ ਮਾਰੇ ਸਾਡੇ ਹਿਰਦੇ ਵਿੱਚ ਨਿਵਾਸ ਕਰਨਾ ਕੀਤਾ ਹੈ ਮਾਇਆ ਸਿਲਕ ਕਾਟੀ ਗੋਪਾਲ ਮੈਂ ਆ ਵੀ ਸਿਲਕ ਫਾਹੀ ਪਈ ਹੋਈ ਸੀ ਸੇ ਪ੍ਰithvi ਦੇ ਪਾਲਕ ਆਕਾਲ ਪ੍ਰਖਣ ਕਟ ਰਚੀ ਹੈ ਹਿਰਦੇ ਵਿੱਚੋਂ ਪਰ ਆਪਣਾ ਲੀਨੋ ਨਦਰ ਨਿਹਾਰ ਸੁਖਦਾਤਾ ਜੀ ਆਪਣੀ ਕਿਰਪਾ ਬਖਸ਼ੀ ਕਰਕੇ ਦੇਖ ਕੇ ਆਵਾਜ਼ ਬਣਾ ਕੇ ਕਿਰਪਾ দৃষ্টি ਕਰਕੇ ਨਿਹਾਲ ਦੁਖਾਂ ਤੋਂ ਰਹਿਤ ਕਰ ਦਿੱਤਾ ਹੈ ਸਿਮਰ ਸਿਮਰ ਕਾਤੇ ਸਭ ਰੋਗ ਜੀ ਪਾਤਸ਼ਾਹ ਦੇ ਸਿਮਰਨ ਨੂੰ ਸਿਮਰ ਕੇ ਸਾਰੇ ਹੰਕਾਰ ਆਦਿਕ ਗਿਆਨ ਆਦਿਕ ਰੋਗ ਮਾਰਨ ਕੱਟ ਦਿੱਤੇ ਚਰਨ ਧਿਆਨ ਸਰਬ ਸੋਹ ਭਉ ਜੀ ਗੋਸ਼ਲ ਚਰਨ ਕਮਲਾਂ ਧਿਆਨ ਲੱਗਾ ਰਹਿੰਦਾ ਹੈ ਸਾਰੇ ਰਸ ਮਹਾਰਾਜੇ ਸੁੱਖ ਕਾ ਕਰਕੇ ਪਹੁੰਚਦੇ ਹਾਂ ਪੂਰਨ ਪੁਰਖ ਨਵਤਨ ਨਿਤ ਬਾਲਾ ਸਾਰੇ ਵਿਆਪਕ ਹੈ ਪਰਖ ਪਰਸ਼ਾਰ ਦੇਣ ਵਾਲਾ ਉਹ ਆਪਕ ਮਰਕਾ ਤੋਂ ਰੱਖਿਆ ਕਰਨ ਵਾਲਾ ਹੈ ਅਜੇ ਆਕਾਸ਼ ਦੀ ਈ ਪੂਰਨ ਹੈ ਨਵਤਨ ਨਵੀਨ ਸਰੂਪ ਹੈ ਸਹਿ ਮੇਰਾ ਗਤੁ ਜੁਮਾਰ ਤੇ ਮਿਤਾ ਵਰਦੀ ਬਾਲਾ ਵੱਡਾ ਹੈ ਬਲੀ ਹੈ ਜਦਾ ਖੋਭਤ ਰਹਿਤ ਹੈ ਹਰ ਅੰਤਰ ਬਾਹਰ ਸੰਗ ਰਖਵਾਲਾ ਸਰੀਂਦਰ ਵੀ ਹੈ ਬਾਹਰ ਵੀ ਹੈ ਜਿਵੇਂ ਬਾਲਕੇ ਵੀ ਚੇਸਕਾ ਹੁੰਦੀ ਹੈ ਚੇਸਕਾ ਬਾਲਕ ਲੀਲ ਅਨੂਪੋ ਇਸ ਪ੍ਰਕਾਰ ਦਾ ਬਲੀ ਹੈ ਪਰਮੇਸ਼ਰ ਹਰ ਅੰਤਰ ਬਾਹਰ ਸੰਗ ਰਖਵਾਲਾ ਉਰੀ ਅੰਦਰ ਵੀ ਹਿਰਦੇ ਦੇ ਹੈ ਤੇ ਬਾਹਰ ਸੰਸਾਰ ਵਿੱਚ ਵੀ ਹੈ ਸੋ ਸੁਹਾਵਾ ਰੱਖਿਆ ਕਰਨ ਵਾਲਾ ਹੈ ਆਪ ਬਹੁ ਨਾਨਕ ਹਰ ਹਰ ਪਾਦ ਕੀ ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਹਨ ਹਰ ਹਰ ਪਰਮੇਸ਼ਰ ਦੇ ਨਾਮ ਨੂੰ ਜਪ ਕੇ ਜਿਹਨਾਂ ਨੇ ਹਰੀ ਦੀ ਤਲੀ ਕੇਵਲ ਮੋਖ ਨੂੰ ਚੀਨ ਜਾਣਿਆ ਹੈ ਸਰਬਸ ਨਾਮ ਭਗਤ ਕਉ ਦੀ ਜਿਸ ਭਗਤ ਨੂੰ ਜਾਨ ਮਾਰ ਰਹੇ ਦੇ ਤਨ ਸਰਬਸ ਲੈ ਤਸ ਕੇ ਪਾਸ਼ਾ ਨੇ ਲੋਕੋ ਕੇ ਨਹੀਂ ਕੁਝ ਰੱਖਿਆ ਨਾਮ ਭਗਤ ਨੂੰ ਦਿੱਤਾ ਸਰਬਸ ਜਿਸ ਭਗਤ ਨੇ ਨਾਨਕ ਜਨ ਆਪਣਾ ਵਾਰਿਆ ਸਰਵ ਸੰਦਾਨ ਕੀਤਾ ਉਹਨੂੰ ਨਾਮ ਸਿਦੇ ਪਾਤਸ਼ਾਹ ਦਿੱਤਾ ਤਨਮਨ ਸੰਸਗ ਸੰਗ ਗੁਰਸਾਹਿ ਕੋਕੋ ਮੰਨਿਆ ਸਾਈ ਹੈ ਜਿਨ੍ਹਾਂ ਨੂੰ ਨਾਮ ਦੇ ਤਾ ਉਹਨੂੰ ਕੋ ਲੁਕੋ ਕੇ ਨਹੀਂ ਵਾਹਿਗੁਰੂ ਕੁਛ ਰੱਖਿਆ ਸਭ ਕੁਝ ਸਰਬਾਨਸੀ ਦਾਨ ਕਰਤਾ ਹੈ ਰਾਗ ਗੌੜੀ ਮਾਜ ਮਹੱਲਾ ਪੰਜਵਾ ਇੱਕ ਉਹ ਅੰਕਾਰ ਸਤਗੁਰ ਪ੍ਰਸਾਦਿ ਪੂਜਤ ਫਿਰੇ ਅਸ਼ੰਖ ਮਹਾਰਾਜ ਰਾਗ ਗੋੜੀ ਦੇ ਨਾਲ ਮੇਲ ਕਰਕੇ ਗੋੜੀ ਦੀਆਂ ਮਾਝਾਂ ਉਚਾਰਨ ਕਰਦੇ ਹੋਏ ਜਿਵੇਂ ਪਹਿਲਾ ਚੌਥੇ ਪਾਤਸ਼ਾਹ ਦੇ ਸ਼ਬਦਾਂ ਦੀਆਂ ਮਾਝਾਂ ਆਈਆਂ ਸਨ ਇਹ ਵੀ ਪੰਜਵੇਂ ਪਾਤਸ਼ਾਹ ਉਚਾਰਨ ਕਰਦੇ ਹਨ ਜੀ ਪੂਜਤ ਐਸ਼ੀਂ ਤੁਮੇਸ਼ਰ ਓਮਕਾਰ ਸਾਰਿਆਂ ਦਾ ਪ੍ਰਕਾਸ਼ ਚ ਸਭ ਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ ਹੋਜਿਤ ਫਿਰੇ ਆਸੰਖਹ ਮਹਾਰਾਜ ਉਹ ਪਰਮੇਸ਼ਰ ਦੀ ਕੋਈ ਕਿਸਨ ਕਰੀ ਹੋਊ ਮਾਰੇ ਚੰਦੇ ਕੋਈ ਗਿਣਦੇ ਅਸਾਂ ਅਣਗਿਣਤੀ ਹੈ ਭਾਈ ਅੰਤ ਨਾ ਪਾਰੀਆ ਉਸ ਇੱਕ ਅੰਸ਼ 12000 ਨਹੀਂ ਕਿਸੇ ਨੇ ਪਉਣਾ ਕੀਤਾ ਹੈ ਜੇ ਹੋਏ ਭਗਤ ਫਿਰ ਧੰਗ ਤੋਂ ਹੋਏ ਹਨ ਮਹਾਰਾਜ ਦੇ ਜਿਨ੍ਹਾਂ ਕਿਰਪਾਰੀਆਂ ਜਿਨ੍ਹਾਂ ਦੇਤੇ ਕਿਰਪਾਲਤਾ ਕੀਤੀ ਹੈ ਮਹਾਰਾਜ ਕਿਰਪਾਲੂ ਜੀ ਨੇ ਹੋ ਵਾਰੀਆਂ ਹਰ ਵਾਰੀਆਂ ਅਸੀਂ ਉਹਨਾਂ ਤੋਂ ਘਰ ਨਹੀਂ ਜਾਣੇ ਹਰ ਵਦ ਘਰ ਨਹੀਂ ਜਾਣੇ ਕੁਰਬਾਨ ਜਾਣੇ ਆ ਹਰ ਮਾਰੀਆ ਜਿਨਨ ਹਉਮੈ ਵਾਰਤੀ ਐ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਸੰਗਤਾਂ ਛੱਡ ਦਿੱਤੀ ਐ ਹਰ ਮਾਰੀਆ ਹਰ ਹਰੀ ਹਰੀ ਦੇ ਪਿਆਰੇ ਉਹਨਾਂ ਤੋਂ ਵਾਰਨੇ ਜਾਂਦੇ ਐ ਹਰੀ ਉਹਨਾਂ ਇਹ ਗੇਹਰੀ ਉਹਨਾਂ ਤੋਂ ਵਾਰੀਆ ਬਿਹਾਰ ਜਾਈਏ ਜਿਨਨ ਹਉਮੈ ਵਾਰਤੀ ਐ ਅਸੀਂ ਵਾਰਨੇ ਜਾਂਦੇ ਹਰੀ ਆਪ ਤੋਂ ਵਾਰ-ਵਾਰ ਵਾਰਨੇ ਜਾਂਦੇ ਐ ਜਿਨ੍ਹਾਂ ਹਰੇਕ ਕੀ ਜੀ ਹੰਗਸਾ ਵਾਰ ਦਿੱਤੀ ਹੈ ਵਾਰ-ਵਾਰ ਉਹ ਤੋਂ ਵਾਰਨੇ ਜਾਂਦੇ ਹਾਂ ਰਹਾਉ ਸੁਣ ਸੁਣ ਪੰਥ ਡਰਾਉ ਜਿਵੇਂ ਅਸਮਾ ਦੀ ਵਸਤਾ ਦੱਸਦੇ ਹੈ ਕਿ ਸੁਣ ਕੇ ਸਤਿ ਸ਼ਾਪਰਾਂ ਦੁਆਰਾ ਸੁਣ ਕੇ ਸਰਦਾ ਦੇ ਵਿਸ਼ਵਾਸ ਰੂਪੀ ਕੰਨਾਂ ਦੁਆਰਾ ਪਰ ਲੋਕ ਦਾ ਪੰਥ ਡਰ ਨਾਲ ਡਰ ਹੁੰਦਾ ਹੈ ਬਹੁਤ ਭੈ ਹਾਰੀਆਂ ਬੜਾ ਭੈ ਦਾ ਇੱਕ ਪੰਥ ਜਮ ਮਾਰਗ ਮੈਂ ਤੱਕੀ ਓਕ ਸੰਤਾ ਇਹ ਹਰਮ ਤੇਰੇ ਸੰਤਾਂ ਦੀ ਓਟ ਟੱਕਣਾ ਕੀ ਕੀ ਹੈ ਲਿਹੁ ਓ ਵਾਰੀ ਤੇ ਸਾਧ ਜਨ ਜਿਨ ਤੁਹਾਨੂੰ ਮਾਰਿਆਂ ਨੂੰ ਬਚਾਇਆ ਹੈ ਸਾਨੂੰ ਵੀ ਬਚਾ ਲਓ ਕਿਰਪਾ ਕਰਕੇ ਮੋਹਨ ਲਾਲ ਅਨੂਪ ਮੋਹਨ ਸਾਧਨ ਦੇ ਚਿਤ ਨੂੰ ਮੋਹਤ ਕਰਨ ਨੂੰ ਆਇਆ ਹੈ ਅਜੇ ਲਾਲ ਪਿਆਰਾ ਹੈ ਉਤਮਾ ਤੋਂ ਰਹਤ ਹੈ ਪਰਵ ਸਾਧਾਰੀਆ ਸਾਨਨੁ ਸਹਿਤ ਆਸਰੇ ਦੇ ਰਖਣ ਵਾਲਾ ਸੁਧਾਰ ਕਰਨ ਵਾਲਾ ਹੈ ਗੁਰ ਨੇਵ ਨੇਵ ਲਾਗੂ ਪਾਏ ਸੇ ਸਤਗੁਰੂ ਆਪ ਦੇ ਚੁੱਕ ਚੁੱਕ ਕੇ ਚਰਨਾ ਸੱਜੇ ਖੱਬੇ ਚਰਨਾ ਤੇ ਤੰਗ ਦਾ ਤਾਨ ਛੱਡ ਕੇ ਮਨ ਦਾ ਮਾਨ ਛੱਡ ਕੇ ਚੱਲਣੀ ਲੱਗੀਏ ਦਿਉ ਦਿਖਾਰੀਆ ਕਿਰਪਾ ਕਰਕੇ ਵਾਹਿਗੁਰੂ ਦਾ ਸਰੂਪ ਕਰਿਦ ਕਰਕੇ ਵਿਖਾ ਦਿਓ ਮੈਂ ਚੀਏ ਮਿੱਤਰ ਅਨੇ ਜੇ ਮਹਾਰਾਜ ਜੀ ਉਤਿਆਨ ਕੋ ਭਮੇ ਵਿਕੋ ਮੇਰੀ ਬਖੇਰੇ ਮਿੱਤਰ ਬਣਾ ਕੇ ਵੇਖੇ ਹਨ ਇੱਕ ਸਬਲਿਹਾਰੀਆ ਜਿਸਨੂੰ ਕ੍ਰਿਸ਼ਨ ਦੀ ਪ੍ਰਾਪਤੀ ਨਾਂ ਚرائی ਇੱਕ ਸਤਗੁਰੂ ਸਾਹਿਬ ਕੋ ਬਲਿਹਾਰ ਜਾਂਦੇ ਆ ਜਿਨ੍ਹਾਂ ਦੀ ਕਿਰਪਾ ਕਰਕੇ ਪ੍ਰਾਪਤ ਹੋਇਆ ਹੈ ਸਭ ਗੁਣ ਕਿਸੇ ਨਾ ਮੇਰੇ ਸਾਰੇ ਗੁਣ ਕਿਸੇ 'ਚ ਨਹੀਂ ਹਨਗੇ ਕਿਸੇ 'ਚ ਇੱਕ ਗੁਣਾ ਹੈ ਕਿਸੇ 'ਚ ਦੋ ਹੈ ਕਿਸੇ 'ਚ ਤਿੰਨ ਹੈ ਕੀਚਾਰ ਹੈ ਭਰਪੂਰ ਪੰਡਾਰੀ ਤੂੰ ਹੀ ਸਾਰਿਆਂ ਗੁਣਾਂ ਕਰਕੇ ਭਰਪੂਰ ਹੈ ਤੇਰਾ ਪੰਡਾਰਾ ਸੰਤਾਂ ਦਾ ਜਿਹੜਾ ਹਿਰਦਾ ਹੈ ਸਤਿਗੁਰਾਂ ਦਾ ਸਤੂਪ ਉਹ ਪੂਰਨ ਪੰਡਾਰਾ ਲਵਾਨਾ ਭਰਿਆ ਹੈ ਸਤਿਗੁਰਾਂ ਦਾ ਹਿਰਦਾ ਸਾਰੇ ਗੁਣ ਆਪਦੇ ਵਿੱਚ ਹਨ ਆਪ ਸਤਿਗੁਰਾਂ ਦੇ ਵਿੱਚ ਹਨ ਚੌਂ ਦਿਸ ਜਪੀਐ ਨਾਮ ਤੇਰੇ ਨਾਰਾਇਣ ਜਹਾਂ ਦੁਸਹਿਜ ਆਵਲਾ ਨਾਮ ਜਿਤੇ ਆ ਜਾਂਦਾ ਹੈ ਸੁਖ ਸਵਾਰੀਆਂ ਜਿਨ੍ਹਾਂ ਜਿਨ੍ਹਾਂ ਦੇ ਨਾਮ ਜਪਨਾ ਕੀਤਾ ਉਹਨਾਂ ਦੀ ਬਿਰਤੀ ਸੁਖ ਸਰੂਪ ਵਿੱਚ ਸਵਾਰ ਦੁੱਤੀ ਆਪਨੇ ਮੈਂ ਆਹੀ ਓੜ ਤੁਹਾਹੀ ਰੰਚਣ ਜਾ ਹੈ ਮੈਂ ਚਾਹੀਆ ਓਟ ਹਿਸਕੇ ਪਾਛੇ ਤੇਰੀ ਨਾਨਕ ਬਲੇਹਾਰੀਆ ਜੀ ਗੁਰੂ ਸਾਹਿਬ ਜੀ ਕਹਿੰਦੇ ਬਿਹਾਰ ਜਾਈਏ ਆਕਾਲ ਪੁਰਖ ਹੋਰ ਕਾਡਿਉ ਪੂਜਾ ਪ੍ਰਸਾਦ ਜੀ ਸਾਹਿਬ ਨੇ ਆਪਣੀ ਕਿਰਪਾ ਰੂਪੀ ਭੂਇਆ ਨੂੰ ਪੁਸਾਰ ਕੇ ਕਿਰਤਾ ਬਿਆੰਤ ਕਰਕੇ ਪ੍ਰਸਾਰ ਕਰਕੇ ਸਾਹਮਣੂ ਕੱਢ ਲਿਆ ਹੈ ਮੋਹ ਕੂਪਾਰੀਆ ਇਹ ਰੂਪੀ ਖੂਜ ਸੰਸਾਰ ਦੇ ਮੋਹ ਵਿੱਚ ਸਰੀਰ ਦੇ ਮੋਹ ਰੂਪੀ ਖੂਜ ਡਿੱਗੇ ਪਏ ਸੀ ਕਿਰਪਾ ਕਰਕੇ ਕਲ ਲਿਆ ਹੈ ਮੈਂ ਜੀਤਿਓ ਜਨਮ ਅਪਾਰ ਅਸੀਂ ਹਰਿ ਤੋਂ ਕਾਰਸਾਰਾ ਵਾਰ ਤੋਂ ਰਹਿ ਜਿਹੜਾ ਜਨਮ ਸੀ ਇਸ ਨੂੰ ਜਿੱਤ ਲਿਆ ਹੈ ਅਪਾਰ ਦੀ ਪ੍ਰਾਪਤੀ ਕਰਕੇ ਬਹੁਰ ਨਾ ਹਾਰੀਆ ਮੇਰੇ ਫੇਰ ਕਦੇ ਹਾਰ ਨਹੀਂ ਹੋਊਗਾ ਮੈਂ ਗੁਸਾਈ ਦਾ ਪਹਿਲਵਾਨੜਾ ਮੈਂ ਗੁਰਮੁਲੇ ਚ ਦਮਾਲੜਾ ਸਭ ਹੋਈ ਸਿੰਘ ਇਕੱਠੀਆ ਦੇਖਾ ਵੇਖ ਆਪ ਜੀਓ ਇਸ ਪ੍ਰਕਾਰ ਸਚੇ ਪਾਤਸ਼ਾਹ ਦੀ ਨੀਤੇ ਪੰਜ 95 ਗੁਰਖਾਤੀ ਦਿੱਤੀ ਕੰਡ ਜੀਓ ਇਹਨਾਂ ਪੰਜਾਂ ਮਕਾਰਾਂ ਨੂੰ ਜਦੋਂ ਨਰੜ ਲਿਆ ਜਿੱਤ ਲਿਆ ਗੁਰੂ ਸਾਹਿਬ ਨੂੰ ਸਾਡੀ ਬੁੱਧ ਰੂਪੀ ਛਾਤੀ ਦੇ ਤੇ ਕਿਰਪਾ ਰੂਪੀ ਥਾਪੀ ਦੇਣਾ ਕੀਤੀ ਕੰਨ ਦੇ ਤੇ ਅਸੀਂ ਕਿਰਪਾ ਕੀਤੀ ਮੈਂ ਜੀਤਿਓ ਜਨਮ ਅਪਾਰ ਇਸ ਪ੍ਰਕਾਰ ਪਾਰਾਗਤ ਰਹਿਤ ਪਰਮੇਸ਼ਰ ਨੂੰ ਪਾ ਕੇ ਅਸੀਂ ਜਨਮ ਜੁਕ ਲਿਆ ਹੈ ਬਹੁਰ ਨਾ ਹਾਰੀਏ ਜਿਹ ਹਾਰਾਂਗੇ ਨਹੀਂ ਸੰਸਾਰ ਵਿੱਚ ਮੈਂ ਪਾਇਓ ਸਰਬ ਨਿਧਾਨ ਸਾਰੇ ਖਿਆਨਾਂ ਦਾ ਮਾਰਗ ਪਰਮੇਸ਼ਰ ਬਾਦਿਆ ਹੈ ਅਰਥਾਤ ਕਥਾ ਦੀਆਂ ਪਰਮੇਸ਼ਰ ਨੇ ਇਸ ਤੀਹ ਕਹਿ ਤੋ ਗੈਤ ਕਥਾ ਹੈ ਜਨ ਜਤਾ ਸੋ ਤਸਹੀ ਜੀ ਹਾਂ ਜਿਹੜਾ ਜਾਣ ਲੈਂਦਾ ਉਹਦਾ ਰੂਪ ਹੀ ਹੋ ਜਾਂਦਾ ਹੈ ਹਰ ਦਰਗਹ ਸੋਭਾਵੰ ਕੋ ਹਰੀ ਦੁਰਗਾ ਜੀ ਗੁਰੂ ਨਕਸ਼ੋਭਾ ਵਾਲੇ ਹਨ ਮਹਾਂ ਲੁਡਾਰੀਆਂ ਅਸੀਂ ਆਪਾਂ ਪੂਜਾਂ ਨੂੰ ਮਸਤੀ ਦੇ ਨਾਲ ਜਿਹੜਾ ਦੇਵਪਰਵਾਹੀ ਨਾਲ ਬਾਹ ਫਲਾ ਕੇ ਚਲਾਉਣਾ ਹੈ ਇਹਦਾ ਨਾਮ ਬਾਹ ਲਗਾਉਣਾ ਹੈ ਬਕੀ ਰੂਪੀ ਪੂਜਾਂ ਨੂੰ ਬਾਹ ਨੂੰ ਲੁਡਾਰੀਆਂ ਫਲਾ ਕੇ ਪਰਮੇਸ਼ਰ ਵੱਲ ਨੂੰ ਜਿਹੜਾ ਚਲਾਉਣਾ ਕੀਤਾ ਹੈ ਤੇ ਪੂਜਾਂ ਵਿੱਚ ਫਿਕਰੀ ਨਾ ਹਲਾ ਕੇ ਚਲਦੇ ਹਾਂ ਜਨ ਨਾਨਕ ਲਧਾਰਤਨ ਸਰੂਪ ਸਰੂਪੀ ਕਹਿੰਦੇ ਰਤਨ ਰੂਪ ਬ੍ਰਹਮ ਲੱਭ ਲਿਆ ਹੈ ਅਮੂਲ ਅਪਾਰੀਆ ਮੁੱਲ ਕਿਦੋਂ ਮੁੱਲ ਨਹੀਂ ਮਿਲਦਾ ਪ੍ਰਕਿਰਤੀ ਦੇ ਪਾਰ ਆਵਾਜ਼ ਤੋਂ ਰਹਤ ਹੈ ਗੁਰ ਸੇਵਾ ਭੌਜਲ ਤਰੀਏ ਗੁਰੂ ਜੀ ਨੇ ਜਨਨ ਕਰਕੇ ਦੱਸਿਆ ਸਬਗੋਆਂ ਦੀ ਸੇਵਾ ਕਰਕੇ ਸੰਸਾਰ ਸੁਮਿੰਦਰੀ ਕਰਜਾਈਦਾ ਹੈ ਬਹੁ ਪੁਕਾਰਿਆ ਇਹ ਕਹਿੰਨੇ ਆ ਪੁਕਾਰ ਤੇ ਬੁਲੰਦ ਵਾਜ ਦੇ ਨਾਲ ਕਾਹ ਉਪਕਾਰੀਆ ਕਾਠ ਵੀ ਕਰਵੇ ਇਹ ਵੀ ਕਰਨਾ ਪਪੇ ਨੂੰ ਔਂਕੜ ਹੈ ਜਿੱਥੇ ਉਪਕਾਰ ਸ਼ਬਦ ਹੁੰਦਾ ਇਥੇ ਪਪਾ ਮੁਗਦਾ ਹੁੰਦਾ ਇਸ ਕਰਕੇ ਕਹੋ ਸ਼ਬਦ ਇਕੱਠਾ ਚ ਪਪੇ ਨੂੰ ਔਂਕੜੇ ਪੁਕਾਰਿਆ ਵਖਰਾ ਹੈ ਕਹਿੰਨੇ ਆ ਇਹ ਪੁਕਾਰ ਕੇ ਬੁਲੰਦ ਵਾਜ ਦੇ ਨਾਲ